ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਲ ਪਿਆਰ ਹੋਵੇ ਤੇ ਇਸ ਤਰੀਕੇ ਦਾ ਹੋਵੇ। ਮੁਸਲਮਾਨ ਹੈ ਕੋਟਲਾ ਨਿਹੰਗ ਖਾਨ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਥ ਇਹਨੇ ਮੁਸੀਬਤ ਵਿੱਚ ਦਿੱਤਾ। ਜਦੋਂ ਮੁਸੀਬਤ ਬਣਦੀ ਹੈ ਤੇ ਲੋਕ ਕੰਨੀ ਕਤਰਾ ਜਾਂਦੇ ਆ। ਜਦੋਂ ਨਮਕ ਹਰਾਮੀ ਬਾਈ ਧਾਰ ਦੇ ਰਾਜੇ ਤੇ ਮੁਗਲ ਫੌਜਾਂ ਹੋ ਗਈਆਂ, ਕਸਮਾਂ ਤੋੜ ਦਿੱਤੀਆਂ ਤੇ ਗੁਰੂ ਸਾਹਿਬਾਂ ਨੇ ਕਿਲ੍ਹਾ ਛੱਡ ਦਿੱਤਾ, ਸਰਸਾ ਪਾਰ ਕੀਤੀ ਤੇ ਕੋਟਲਾ ਨਿਹੰਗ ਖਾਂ ਨੇ ਗੁਰੂ ਸਾਹਿਬਾਂ ਨੂੰ ਸ਼ਰਨ ਦਿੱਤੀ, ਆਪਣੇ ਘਰ ਵਿੱਚ ਸੇਵਾ ਕੀਤੀ, ਟਹਿਲ ਕੀਤੀ। ਤੇ ਗੁਰੂ ਸਾਹਿਬਾਂ ਨੂੰ ਇੱਥੇ ਖਬਰ ਮਿਲੀ ਸੀ ਕਿ ਭਾਈ ਬਚਿੱਤਰ ਸਿੰਘ ਜਿਹੜਾ ਜਿਹਨੇ ਹਾਥੀ ਦਾ ਮੁਕਾਬਲਾ ਕੀਤਾ ਸੀ ਤੇ ਦੁਨੀ ਚੰਦ ਭੱਜ ਗਿਆ ਸੀ, ਵੀ ਉਹ ਫੱਟੜ ਹੋ ਚੁੱਕਾ ਹੈ। ਤੇ ਗੁਰੂ ਸਾਹਿਬਾਂ ਨੂੰ ਜਦੋਂ ਖਬਰ ਮਿਲੀ ਤੇ ਗੁਰੂ ਸਾਹਿਬਾਂ ਨੇ ਸਿੱਖਾਂ ਨੂੰ ਭੇਜਿਆ ਕਿ ਭਾਈ ਬਚਿੱਤਰ ਸਿੰਘ ਨੂੰ ਲੈ ਕੇ ਆਵੋ। ਤੇ ਕੋਟਲਾ ਨਿਹੰਗ ਖਾਂ ਦੇ ਘਰ ਭਾਈ ਬਚਿੱਤਰ ਸਿੰਘ ਨੂੰ ਫੱਟੜ ਹਾਲਤ ਵਿੱਚ ਲਿਆਂਦਾ ਗਿਆ, ਇੱਕ ਕਮਰੇ 'ਚ ਰੱਖਿਆ ਤੇ ਗੁਰੂ ਸਾਹਿਬ ਉੱਥੋਂ ਅਗਾਂਹ ਚਲੇ ਗਏ ਨੇ ਕਿ ਸਮਾਂ ਬੜਾ ਮਾੜਾ ਸੀ, ਕੋਈ ਤਕਲੀਫ ਜਿਹੜੀ ਹੈ ਉਹ ਕੋਟਲਾ ਨਿਹੰਗ ਖਾਂ ਨੂੰ ਨਾ ਹੋਵੇ, ਕਿਉਂਕਿ ਮੁਗਲ ਸਿਪਾਹੀ ਤੁਰੇ ਫਿਰਦੇ ਸੀ, ਗੁਰੂ ਸਾਹਿਬ ਨੂੰ ਲੱਭਦੇ ਫਿਰਦੇ ਸੀ। ਤੇ ਭਾਈ ਬਚਿੱਤਰ ਸਿੰਘ ਜਿਹੜਾ ਸੀ ਇੰਨੀ ਫੱਟੜ ਹਾਲਤ ਵਿੱਚ ਸੀ, ਉਹ ਇੱਕ ਕਮਰੇ 'ਚ ਪਿਆ ਸੀ ਤੇ ਉਹਦੀ ਟਹਿਲ ਪਾਣੀ ਸੇਵਾ ਕਰ ਰਹੀ ਸੀ ਕੋਟਲਾ ਨਿਹੰਗ ਖਾਂ ਨਿਹੰਗ ਖਾਂ ਦੀ ਬੇਟੀ ਮੁਮਤਾਜ। ਉਹ ਏਡੀ ਪਿਆਰੀ ਬੱਚੀ। ਤੇ ਜਦੋਂ ਮੁਗਲ ਸਿਪਾਹੀ ਆਉਂਦੇ ਨੇ, ਘਰ ਦੀ ਤਲਾਸ਼ੀ ਲੈਂਦੇ ਨੇ, ਤੇ ਜਦੋਂ ਉਹ ਦਰਵਾਜ਼ਾ ਖੋਲ੍ਹਣ ਲੱਗਦੇ ਨੇ ਤੇ ਉਹ ਕਹਿੰਦਾ ਕਿ ਮੇਰਾ ਧੀ ਤੇ ਜਵਾਈ ਅੰਦਰ ਹੈ। ਉਹ ਬੱਚੀ ਨੇ ਸੁਣ ਲਿਆ ਸੀ। ਉਹਨੇ ਉਹ ਬਚਨ ਨੂੰ ਇਸ ਤਰ੍ਹਾਂ ਪਾਲਿਆ ਕਿ ਭਾਈ ਬਚਿੱਤਰ ਸਿੰਘ ਨੂੰ ਆਪਣਾ ਪਤੀ ਮੰਨਿਆ। ਭਾਈ ਬਚਿੱਤਰ ਸਿੰਘ ਦੀ ਸ਼ਹਾਦਤ ਹੋ ਗਈ। ਸਾਰੀ ਜ਼ਿੰਦਗੀ ਉਹ ਬੱਚੀ ਨੇ ਵਿਆਹ ਨਹੀਂ ਕਰਵਾਇਆ। ਉਹ ਕਹਿਣ ਲੱਗੀ, ਪਿਤਾ ਜੀ ਤੁਸੀਂ ਕਿਹਾ ਸੀ ਨਾ ਕਿ ਅੰਦਰ ਕਮਰੇ ਦੇ ਵਿੱਚ ਮੇਰਾ ਧੀ ਤੇ ਜਵਾਈ ਹੈ, ਇਹ ਦਰਵਾਜ਼ਾ ਨਾ ਖੋਲ੍ਹਿਓ, ਤੇ ਮੈਂ ਭਾਈ ਬਚਿੱਤਰ ਸਿੰਘ ਨੂੰ ਆਪਣਾ ਪਤੀ ਮੰਨ ਲਿਆ ਸੀ। ਕਿੱਡਾ ਸਿਦਕ ਸੀ ਮੁਮਤਾਜ ਕੋਟਲਾ ਨਿਹੰਗ ਖਾਂ ਦੀ ਬੱਚੀ ਦਾ, ਬੇਟੀ ਦਾ। ਤੇ ਜਦੋਂ ਅਸੀਂ ਅੱਜ ਵੇਖਦੇ ਹਾਂ, ਉਹ ਬੱਚੀ ਨੂੰ ਪਤਾ ਸੀ ਕਿ ਭਾਈ ਬਚਿੱਤਰ ਸਿੰਘ ਕਿਸ ਹਾਲਤ ਵਿੱਚ ਹੈ ਤੇ ਇਹਦੀ ਸ਼ਹੀਦੀ ਹੋਣੀ ਹੋਣੀ ਹੈ।
ਤੇ ਤੁਸੀਂ ਇਹ ਗੱਲ ਵੇਖੋ ਕਿ ਭਾਈ ਬਚਿੱਤਰ ਸਿੰਘ ਦੀ ਸ਼ਹਾਦਤ ਵੀ ਹੋ ਗਈ ਤੇ ਮੁਮਤਾਜ਼ ਬੱਚੀ ਨੇ, ਕੋਟਲਾ ਨਿਹੰਗ ਖਾਂ ਦੀ ਬੇਟੀ ਨੇ ਕਿਤੇ ਵਿਆਹ ਨਹੀਂ ਦੁਬਾਰੇ ਕਰਾਇਆ, ਸਾਰੀ ਜ਼ਿੰਦਗੀ ਇਸ ਤਰੀਕੇ ਨਾਲ ਰਹੀ। ਤੇ ਅੱਜ ਜਦੋਂ ਆਪਣੇ ਪਤੀਆਂ ਨੂੰ ਘਰ ਵਾਲੀਆਂ ਮਰਵਾ ਦਿੰਦੀਆਂ ਨੇ ਤੇ ਉਦੋਂ ਫਿਰ ਉਹ ਸਿੱਖ ਧਰਮ ਨੂੰ ਬਿਲੋਂਗ ਕਰਦੀਆਂ ਨੇ ਤੇ ਫਿਰ ਇਹ ਸ਼ਰਮ ਆਉਂਦੀ ਹੈ ਕਿ ਅਸੀਂ ਕਿੱਥੇ ਖੜ੍ਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।